ਸੋ ਸਵਾਗਤ ਹੈ ਜੀ ਸਾਰਿਆਂ ਦਾ ਇੱਕ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਨਾਲ। ਅੱਜ ਫੇਰ ਅਨੰਦਪੁਰ ਸਾਹਿਬ ਦੇ ਵਿੱਚ ਹੀ ਆਪਾਂ, ਜਿੱਦਾਂ ਤੁਹਾਨੂੰ ਦੱਸਿਆ ਸੀ ਕਿ ਆਪਾਂ ਗੁਰਦੁਆਰਾ ਸਾਹਿਬ ਰੁਕੇ ਆ ਆਪਣਾ ਦਮਦਮੀ ਟਕਸਾਲ ਮਹਿਤਾ ਵਾਲਿਆਂ ਦੇ ਸਥਾਨ ਤੇ। ਤੇ ਅੱਜ ਫੇਰ ਚੱਲਦੇ ਆ, ਨਿਕਲਦੇ ਆ ਅਨੰਦਪੁਰ ਸਾਹਿਬ ਸ਼ਹਿਰ ਦੇ ਵਿੱਚ ਜਿਹੜੇ ਹੋਰ ਵੀ ਅਸਥਾਨ ਆ, ਜਿਹੜੇ ਹੋ ਸਕਦਾ ਤੁਸੀਂ ਨਾ ਵੇਖੇ ਹੋਣ, ਉਹਨਾਂ ਦੇ ਦਰਸ਼ਨ ਕਰਵਾਵਾਂਗੇ। ਤੇ ਜੁੜੇ ਰਹੋ ਐਂਡ ਤੱਕ, ਪੂਰਾ ਵਲੌਗ ਦੇਖਿਓ, ਬਹੁਤ ਕੁਝ ਨਵਾਂ ਹੋਣ ਵਾਲਾ ਇਸ ਵਲੌਗ ਦੇ ਵਿੱਚ।
ਫਿਲਹਾਲ ਆਪਾਂ ਆ ਗਏ ਆ ਗੁਰਦੁਆਰਾ ਸ਼ਹੀਦੀ ਬਾਗ ਦੇ ਵਿੱਚ, ਜਿਹੜਾ ਬਿਲਕੁਲ ਆਨੰਦਗੜ੍ਹ ਸਾਹਿਬ ਜਿਹੜਾ ਕਿਲ੍ਹਾ ਏ ਉਹਦੇ ਸਾਹਮਣੇ ਆ, ਤੁਸੀਂ ਦੇਖ ਸਕਦੇ ਹੋ। ਤੇ ਇਹ ਜਿਹੜਾ ਕੇਸਗੜ੍ਹ ਸਾਹਿਬ ਨੂੰ ਜਿਹੜਾ ਰਸਤਾ ਜਾ ਰਿਹਾ ਉਹਦੇ ਉੱਪਰ ਹੀ ਆ, ਤੇ ਤੁਸੀਂ ਵੇਖ ਸਕਦੇ ਹੋ। ਤੇ ਹੁਣ ਤੁਹਾਨੂੰ ਅੰਦਰੋਂ ਦਰਸ਼ਨ ਕਰਾਉਂਦੇ ਆ, ਤੇ ਉਸ ਤੋਂ ਪਹਿਲਾਂ ਮੈਂ ਗੁਰਦੁਆਰਾ ਸਾਹਿਬ ਦਾ ਤੁਹਾਨੂੰ ਥੋੜਾ ਜਿਹਾ ਇਤਿਹਾਸ ਦੱਸ ਦਿੰਦਾ ਵੀ ਗੁਰਦੁਆਰਾ ਸਾਹਿਬ ਦਾ ਇਤਿਹਾਸ ਕੀ ਆ। ਇਸ ਗੁਰਦੁਆਰਾ ਸਾਹਿਬ ਦੇ ਵਿੱਚ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੱਥੇ ਜ਼ਿਆਦਾਤਰ ਜੰਗਾਂ ਯੁੱਧਾਂ ਦੌਰਾਨ ਆਉਂਦੇ ਰਹੇ ਆ, ਤੇ ਉਹਨਾਂ ਦਾ ਜਿਹੜਾ ਪਹਾੜੀ ਰਾਜਿਆਂ ਨਾਲ ਤੇ ਆਪਣੇ ਮੁਗਲਾਂ ਨਾਲ ਜਿਹੜਾ ਜੰਗ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਹੁੰਦਾ ਸੀ, ਤੇ ਜਿਹੜੇ ਸਿੰਘਾਂ ਦੀਆਂ ਇੱਥੇ ਸ਼ਹੀਦੀਆਂ ਹੋਈਆਂ ਸੀ ਤੇ ਉਹਨਾਂ ਦਾ ਸੰਸਕਾਰ ਜਿਹੜਾ ਸੀ ਉਹ ਇੱਥੇ ਕੀਤਾ ਗਿਆ ਸੀ। ਤੇ ਇੱਥੇ ਇੱਕ ਬੋਹੜ ਵੀ ਆ, ਜਦੋਂ ਦਰਬਾਰ ਸਾਹਿਬ ਦੇ ਦਰਸ਼ਨ ਕਰਵਾਉਣ ਤੋਂ ਬਾਅਦ ਤੁਹਾਨੂੰ ਇੱਕ ਬੋਹੜ ਦਿਖਾਵਾਂਗੇ, ਜਿਹੜਾ ਬੋਹੜ ਸੁੱਕ ਗਿਆ ਸੀ ਉਸ ਸਮੇਂ, ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਬਚਨਾਂ ਅਨੁਸਾਰ ਮਾਈ ਭਾਗਣ ਦੇ ਇੱਥੇ ਇਸ਼ਨਾਨ ਕਰਨ ਨਾਲ ਜਿਹੜਾ ਬੋਹੜ ਸੀ ਉਹ ਹਰਾ ਹੋਇਆ ਸੀ। ਠੀਕ ਹੈ, ਤੇ ਹੁਣ ਸਭ ਤੋਂ ਪਹਿਲਾਂ ਤੁਹਾਨੂੰ ਦਰਬਾਰ ਦੇ ਦਰਸ਼ਨ ਕਰਾਉਂਦੇ ਆ ਤੇ ਉਸ ਤੋਂ ਬਾਅਦ ਉਸ ਬੋਹੜ ਦੇ ਦਰਸ਼ਨ ਕਰਾਵਾਂਗੇ, ਤੇ ਇਸ ਤੋਂ ਬਾਅਦ ਫਿਰ ਚੱਲਾਂਗੇ ਆਪਾਂ ਹੋਰ ਗੁਰੂ ਸਥਾਨਾਂ ਤੇ। ਗੁਰਦੁਆਰਾ ਸਾਹਿਬ 'ਚ ਦਰਬਾਰ ਦੇ ਦਰਸ਼ਨ ਕਰਨ ਤੋਂ ਬਾਅਦ ਹੁਣ ਆਪਾਂ ਚੱਲੇ ਆ ਬੋਹੜ ਵੱਲ, ਜਿੱਧਰ ਬੋਹੜ ਆ ਕਹਿੰਦੇ ਉਹਦੇ ਦਰਸ਼ਨ ਕਰਦੇ ਆ ਵੀ ਕੀ ਇਤਿਹਾਸ ਹੈ। ਇਹ ਖੂਹ ਵੀ ਆ, ਖੂਹ ਵੀ ਪੁਰਾਣਾ ਹੀ ਲੱਗਦਾ ਮੈਨੂੰ, ਇੱਥੇ ਖੂਹ ਬਣਿਆ ਹੋਇਆ, ਬਾਕੀ ਪਤਾ ਨਹੀਂ ਖੂਹ ਦਾ ਇਤਿਹਾਸ ਤਾਂ ਚੰਗੀ ਤਰ੍ਹਾਂ ਤਾਂ, ਪਰ ਬੋਹੜ ਦੇ ਦਰਸ਼ਨ ਕਰਦੇ ਆ। ਇਹ ਰਿਹਾ ਜੀ ਬੋਹੜ, ਤੁਸੀਂ ਵੇਖ ਸਕਦੇ ਹੋ, ਦਰਸ਼ਨ ਕਰ ਸਕਦੇ ਹੋ। ਇਹ ਬੋਹੜ ਮਹਾਰਾਜ ਦੇ ਬਚਨਾਂ ਨਾਲ ਜਿਹੜਾ ਹੋਇਆ ਸੀ, ਹਰਾ ਹੋਇਆ ਸੀ ਇਹ ਬੋਹੜ, ਤੇ ਸੁੱਕ ਗਿਆ ਸੀ ਉਸ ਟਾਈਮ ਕਹਿੰਦੇ। ਤੇ ਮਹਾਰਾਜ ਨੇ ਜਦੋਂ ਬਚਨ ਕੀਤੇ ਸੀ, ਫਿਰ ਮਾਈ ਭਾਗਣ ਦੇ ਇਸ਼ਨਾਨ ਕਰਨ ਨਾਲ ਫਿਰ ਇਹ ਬੋਹੜ ਹਰਾ ਹੋ ਗਿਆ ਸੀ, ਤੇ ਅੱਜ ਤੱਕ ਇਹ ਬੋਹੜ ਹਰਾ ਹੈ। ਹੁਣ ਇੱਥੇ ਆਪਣਾ ਆਨੰਦਗੜ੍ਹ ਸਾਹਿਬ ਕਿਲ੍ਹੇ ਦੇ ਉੱਪਰ ਅਸੀਂ ਆਏ ਆ। ਕਈ ਸਥਾਨ ਤੁਹਾਨੂੰ ਵਿਖਾਏ ਆਪਾਂ, ਤੇ ਇਹ ਭਾਈ ਜੀਵਨ ਸਿੰਘ ਜੀ ਦਾ, ਯਾਨੀ ਕਿ ਭਾਈ ਜੈਤਾ ਜੀ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਜਿਹੜਾ ਸੀਸ ਸੀ ਉਹ ਇੱਥੇ ਲਿਆਂਦਾ ਸੀ, ਉਹਨਾਂ ਦਾ ਤਪ ਸਥਾਨ ਆ ਇਹ। ਤੇ ਇੱਥੇ ਨਾਲ ਪੌੜੀਆਂ ਵੀ ਤੁਹਾਨੂੰ ਆਪਾਂ ਵਿਖਾਈਆਂ, ਉਹ ਪੌੜੀਆਂ ਤੇ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਮਾਤਾ ਗੁਜਰੀ ਜੀ, ਤੇ ਹੋਰ ਸਿੰਘ ਇੱਥੇ ਤੁਰਦੇ ਫਿਰਦੇ ਰਹੇ ਆ ਆਪ, ਤੇ ਦਰਸ਼ਨ ਕਰਨੇ ਚਾਹੀਦੇ। ਤੇ ਇੱਥੋਂ ਇੱਕ ਹੋਰ ਚੀਜ਼ ਮੈਂ ਤੁਹਾਨੂੰ ਦਿਖਾਉਣਾ, ਇੱਥੋਂ ਕੇਸਗੜ੍ਹ ਸਾਹਿਬ ਦੇ ਦਰਸ਼ਨ ਹੁੰਦੇ ਆ। ਦੇਖੋ ਤੁਸੀਂ ਸਾਹਮਣੇ, ਬਿਲਕੁਲ ਨੇੜੇ, ਕੋਈ ਜ਼ਿਆਦਾ ਦੂਰ ਨਹੀਂ ਹੈ ਕੇਸਗੜ੍ਹ ਸਾਹਿਬ। ਤੇ ਹੁਣ ਆਪਾਂ ਇਸ ਤੋਂ ਬਾਅਦ ਚ ਅਗਲੇ ਸਥਾਨ ਤੇ ਜਾਵਾਂਗੇ ਕੇਸਗੜ੍ਹ ਸਾਹਿਬ। ਜੁੜੇ ਰਹੋ ਨਾਲ ਆਪਣੇ।